ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦਾ 28 ਦਸੰਬਰ ਦਾ ਦਿਨ ਹੈ, ਜਿਸ ਦਿਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਆ ਅਤੇ ਅੱਜ ਦੇ ਦਿਨ ਵੀ ਨਿਰੰਤਰ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ। ਤਸਵੀਰ ਦਿਖਾਵਾਂਗੇ ਤੁਹਾਨੂੰ ਠੰਡੇ ਬੁਰਜ ਦੀ, ਉਹ ਤਸਵੀਰ ਜਿੱਥੋਂ ਮਾਤਾ ਗੁਜਰੀ ਜੀ ਅਤੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਰੱਖਿਆ ਜਾਂਦਾ ਠੰਡੇ ਬੁਰਜ ਤੇ। ਇੱਥੋਂ ਹੀ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਲਈ ਭੇਜਿਆ ਜਾਂਦਾ, ਜਿੱਥੇ ਕਿ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਮੌਜੂਦ ਆ। ਕੁਛ ਹੀ ਮਿੰਟਾਂ ਦੀ ਦੂਰੀ ਤੋਂ ਇੱਥੇ ਗੁਰਦੁਆਰਾ ਜੋਤੀ ਸਰੂਪ ਹੈ, ਜਿੱਥੇ ਕਿ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਇੱਕ ਵੱਡਾ ਇਤਿਹਾਸ, ਇੱਕ ਵੱਡਾ ਮਾਣ ਮੱਤਾ ਇਤਿਹਾਸ ਇਸ ਪਵਿੱਤਰ ਧਰਤੀ ਦਾ ਦਰਸਾਉਂਦਾ। ਲੋਕਾਂ ਦਾ ਇਕੱਠ, ਵੱਖ-ਵੱਖ ਤਰ੍ਹਾਂ ਦੀ ਥਾਵਾਂ ਤੋਂ ਆ ਕੇ ਇਹ ਇਕੱਠ ਦੱਸਦਾ ਹੈ ਕਿ ਕਿੰਨਾ ਸਾਹਿਬਜ਼ਾਦਿਆਂ ਲਈ ਪ੍ਰੇਮ, ਸਤਿਕਾਰ ਜੋ ਉਹਨਾਂ ਦੇ ਮਨ ਦੇ ਵਿੱਚ ਹੈ, ਉਹ ਦਿਖ ਰਿਹਾ ਕਿ ਵੱਖ-ਵੱਖ ਥਾਵਾਂ ਤੋਂ ਲੋਕ ਇੱਥੇ ਆ ਕੇ ਸ਼ਮੂਲੀਅਤ ਕਰ ਰਹੇ ਨੇ, ਨਤਮਸਤਕ ਹੋ ਰਹੇ ਨੇ। ਤਸਵੀਰ ਦੇਖ ਪਾ ਰਹੇ ਹੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਨਜ਼ਦੀਕ ਦੀਆਂ। ਨਿਰੰਤਰ ਪੂਰੀ ਠੰਡ ਹਜੇ ਵੀ ਪੈ ਰਹੀ ਆ, ਪਰ ਲੋਕ ਹਜੇ ਵੀ ਆਪਣਾ ਨਤਮਸਤਕ ਹੋ ਰਹੇ ਨੇ। ਭਾਵੇਂ ਅੱਜ ਜਿਹੜਾ ਅਖੀਰਲਾ ਦਿਨ ਸੀਗਾ, ਪਰ ਦੇਖਣ ਨੂੰ ਐਂ ਲੱਗਦਾ ਹੁੰਦਾ ਕਿ ਬਾਅਦ ਦੇ ਵਿੱਚ ਜੋ ਸੰਗਤ ਦਾ ਇਕੱਠ ਘੱਟ ਜਾਏਗਾ, ਪਰ ਉਸੇ ਤਰੀਕੇ ਦੇ ਨਾਲ ਸੰਗਤ ਅੱਜ ਵੀ ਨਤਮਸਤਕ ਹੋ ਰਹੀ ਆ, ਦਿਖਾ ਰਹੀ ਆ ਆਪਣੀ ਸ਼ਮੂਲੀਅਤ ਕਿ ਛੋਟੇ ਸਾਹਿਬਜ਼ਾਦਿਆਂ ਦੇ ਪ੍ਰਤੀ ਜੋ ਉਹਨਾਂ ਦਾ ਪ੍ਰੇਮ, ਵਿਸ਼ਵਾਸ, ਉਸ ਨੂੰ ਦਿਖਾਉਂਦੇ ਹੋਏ ਨਜ਼ਰ ਆ ਰਹੀ ਹੈ। ਸੰਨ 1705 ਵਿਖੇ ਜਦ ਵਜ਼ੀਰ ਖਾਨ ਦੇ ਹੁਕਮ ਅਨੁਸਾਰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ ਅਤੇ ਅੱਜ ਉਹ ਲਾਸਾਨੀ ਸ਼ਹਾਦਤ ਦਾ ਉਹ ਦਿਨ, ਜਿੱਥੇ ਵੱਖ-ਵੱਖ ਥਾਵਾਂ ਤੋਂ ਸੰਗਤਾਂ ਇਕੱਠੀਆਂ ਹੋ ਕੇ ਨਤਮਸਤਕ ਹੋ ਰਹੀਆਂ ਹਨ। ਕੈਮਰਾ ਪਰਸਨ ਦੇ ਨਾਲ ਮੈਂ ਦਲਜੀਤ ਸਿੰਘ, living India news, Fatehgarh Sahib.